ਸਿੰਘ ਬ੍ਰਦਰ ਵਲੋਗ ਵੇਖਣ ਵਾਲੇ ਸਾਰੇ ਬਾਈਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ ਤੇ ਆਪਣੇ ਯਾਰਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ। ਅੱਜ ਆਪਾਂ ਚੱਲੇ ਸੀਗੇ ਬਈ, ਸਫ਼ਰ ਤੇ ਤਾਂ ਨਹੀਂ ਚੱਲੇ ਸੀ, ਮੈਂ ਗੇੜੇ ਤੇ ਹੀ ਚੱਲਿਆ ਸੀ ਗੁਰਦਾਸਪੁਰ ਵਾਲੀ ਸਾਈਡ ਤੇ। ਉੱਥੇ ਖਾਲੀ ਡਰੋਪ ਸੀਗੀ ਕਸਟਮਰ ਦੀ ਤੇ ਉਹਨਾਂ ਨੂੰ ਲਾਹ ਕੇ ਨਾ ਉੱਥੇ ਹੀ ਨੇੜੇ ਜੇ ਆਪਣਾ ਗੁਰਦੁਆਰਾ ਸਾਹਿਬ ਹੈਗਾ ਛੋਟਾ ਘੱਲੂਘਾਰਾ। ਜੇ ਆਪਾਂ ਨੂੰ ਟਾਈਮ ਲੱਗਿਆ ਤਾਂ ਆਪਾਂ ਉੱਧਰ ਜ਼ਰੂਰ ਜਾਵਾਂਗੇ ਤੇ ਜੁੜੇ ਰਹੋ ਵੀਡੀਓ ਦੇ ਨਾਲ। ਆਪਾਂ ਉਹਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ। ਉਹਦੇ ਕੋਲ ਇੱਕ ਮਿਊਜ਼ੀਅਮ ਜਿਹਾ ਵੀ ਬਣਿਆ ਵਾ, ਉਹ ਵੀ ਆਪਾਂ ਦੇਖਾਂਗੇ ਤੇ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਾਂਗੇ। ਸ਼ਹੀਦ ਸਿੰਘਾਂ ਦਾ ਗੁਰਦੁਆਰਾ ਉਹ, ਉੱਥੇ ਆਪਾਂ ਜਾ ਕੇ ਮੱਥਾ ਟੇਕਾਂਗੇ ਤੇ ਜੁੜੇ ਰਹੋ ਆਪਣੀ ਵੀਡੀਓ ਦੇ ਨਾਲ। ਮਿਲਦੇ ਹਾਂ ਆਪਾਂ ਬਾਕੀ ਸਵਾਰੀ ਨੂੰ ਡਰੋਪ ਕਰਨ ਤੋਂ ਬਾਅਦ। ਦੀ ਆ ਤੇ ਇੱਥੇ ਕਰਕੇ ਲਿਖਿਆ ਹੋਇਆ ਵਾ ਨਿਸ਼ਾਨ ਏ ਖਾਲਸਾ ਗੁਰਦੁਆਰਾ ਘੱਲੂਘਾਰਾ ਸਾਹਿਬ। ਆ ਗੇਟ ਬਣਿਆ ਹੋਇਆ, ਮੇਨ ਰੋਡ ਤੋਂ ਤੁਹਾਨੂੰ ਨਜ਼ਰ ਆ ਜਾਏਗੀ। ਤੇ ਦੇਖਦੇ ਹਾਂ ਅੱਗੇ ਗੁਰਦੁਆਰਾ ਸਾਹਿਬ 3-4 ਕਿਲੋਮੀਟਰ ਆ। ਇੱਥੇ ਪੁੱਛਿਆ ਵੈਸੇ ਲੋਕਾਂ ਨੂੰ, ਕਹਿੰਦੇ 3-4 ਕਿਲੋਮੀਟਰ ਆ ਅੰਦਰ ਜੇ ਨੂੰ ਜਾ ਕੇ। ਬਾਕੀ ਦੇਖਦੇ ਹਾਂ। ਜਾਣ ਵਾਲਾ ਰਾਹ ਆ ਸਿੰਗਲ ਆ, ਠੀਕ ਆ ਬਣਿਆ, ਟੁੱਟਿਆ ਭੱਜਾ ਨਹੀਂ ਹੈਗਾ। ਇੱਕ ਪਾਸੇ ਇੱਧਰਲੇ ਪਾਸੇ ਰਾਈਟ ਹੈਂਡ ਸਾਈਡ ਤੇ ਛੋਟੀ ਜਿਹੀ ਖਾਲ ਬਣੀ ਹੋਈ ਆ ਪਾਣੀ ਵਾਲੀ ਤੇ ਖੱਬੇ ਹੱਥ ਆ ਖੇਤ ਨੇਗੇ। ਵਧੀਆ, ਮਤਲਬ ਰਾਹ ਬਿਲਕੁਲ ਸਾਫ਼ ਸੁਥਰਾ ਜਿਹਾ ਵਾ, ਕੋਈ ਇਹੋ ਦਿੱਕਤ ਪਰੇਸ਼ਾਨੀ ਵਾਲੀ ਗੱਲ। ਦੇ ਰਾਹ ਵਿੱਚ ਆ ਪੋਲਟਰੀ ਫਾਰਮ ਵੀ ਆਉਂਦੇ ਨੇਗੇ ਇੱਕ ਦੋ। ਆਹ ਦੇਖੋ ਕਿੱਡਾ ਸਾਰਾ ਪੋਲਟਰੀ ਫਾਰਮ। ਬਾਕੀ ਮੌਸਮ ਅੱਜ ਬਿਲਕੁਲ ਸਹੀ ਆ, ਬੱਦਲਵਾਈ ਜਿਹੇ ਵਾਲਾ ਵਾ, ਮੀਂਹ ਤਾਂ ਨਹੀਂ ਪੈ ਰਿਹਾ। ਹਲਕੀ ਹਲਕੀ ਵਿੱਚ ਜੇ ਕਦੀ ਧੁੱਪ ਨਿਕਲ ਜਾਂਦੀ ਆ, ਕਦੇ ਨਹੀਂ। ਬਾਕੀ ਸਭ ਸਹੀ ਆ। ਛੋਟਾ ਘੱਲੂਘਾਰਾ ਸ਼ਹੀਦਾਂ ਦੀ ਜਿਹੜੀ ਯਾਦ ਬਣੀ ਹੋਈ ਆ, ਉਹ ਦੂਰੋਂ ਸੜਕ ਤੋਂ ਹੀ ਦਿਸਣੀ ਸ਼ੁਰੂ ਹੋ ਜਾਂਦੀ ਆ। ਉਹ ਨਿਸ਼ਾਨ ਸਾਹਿਬ ਇੱਕ ਬੜੇ ਉੱਚੇ ਲੱਗਿਆ ਹੋਇਆ ਵਾ। ਆ ਛੋਟੇ ਜਿਹੇ ਆਪਾਂ ਗੇਟ ਤੋਂ ਹੁਣੇ ਐਂਟਰੀ ਕਰੀ ਸੀਗੀ ਤੇ ਆਪਾਂ ਅੰਦਰ ਆ ਗਏ ਸੀਗੇ। ਇੱਥੇ ਆ ਇਮਾਰਤਾਂ ਬਣੀਆਂ ਹੋਈਆਂ ਨੇ। ਆ ਜੋ ਸਾਈਡਾਂ ਤੇ ਤਸਵੀਰਾਂ ਵੀ ਬਣੀਆਂ ਹੋਈਆਂ। ਇੱਥੇ ਸਿੰਘਾਂ ਨਾਲ ਜਦੋਂ ਮੁਗਲਾਂ ਦੀਆਂ ਲੜਾਈਆਂ ਹੁੰਦੀਆਂ ਸੀ, ਉਹਨਾਂ ਦੀਆਂ ਤਸਵੀਰਾਂ ਬਣੀਆਂ ਹੋਈਆਂ। ਜਿੰਨੀ ਵੀ ਦੀਵਾਰ ਬਾਊਂਡਰੀ ਕੀਤੀ ਹੋਈ ਆ, ਸਾਰੀਆਂ ਤੇ ਤਸਵੀਰਾਂ ਬਣੀਆਂ ਹੋਈਆਂ ਨੇ। ਉਹ ਪਰੇ ਤੱਕ ਜੋ ਦੀਵਾਰ ਦਿੰਦੀ ਆ, ਸਾਰੇ ਕਿਤੇ ਤਸਵੀਰਾਂ ਬਣੀਆਂ। ਇੱਥੋਂ ਗੁਰਦੁਆਰਾ ਸਾਹਿਬ ਵੀ ਉਹ ਨਜ਼ਰ ਆ ਰਿਹਾ ਆਪਾਂ ਨੂੰ।
ਕਿਲ੍ਹੇ ਦੇ ਬਿਲਕੁਲ ਨਾਲ ਹੀ ਆ। ਤੇ ਉਹ ਬਾਈ ਜਿਹੜਾ ਗਾਰਡ ਬੈਠਾ ਵਾ, ਇਹਨੇ ਆਪਣੀ ਐਂਟਰੀ ਕੀਤੀ ਸੀ। ਇੱਥੇ ਰਜਿਸਟਰ ਲੱਗਿਆ ਬਕਾਇਦਾ, ਇੱਕ ਅਫਸਰ ਬਿਠਾਇਆ ਹੋਇਆ ਵਾ ਇਹਨਾਂ ਨੇ ਇੱਥੇ। ਤੇ ਐਂਟਰੀ ਦੇ ਵਿੱਚ ਇਹਨਾਂ ਨੇ ਆਪਣਾ ਨਾਂ ਪਤਾ ਦਰਜ ਕੀਤਾ, ਕਿੱਥੋਂ ਆਏ ਹੋ ਤੇ ਕਿੰਨੇ ਜਾਣੇ ਆਏ ਹੋ ਤੁਸੀਂ, ਸਾਰਾ ਕੁਛ ਇਹ ਦਰਜ ਕਰਦੇ ਨੇਗੇ। ਇੱਥੇ ਆ ਜਨਰੇਟਰ ਵੀ ਰੱਖਿਆ ਹੋਇਆ ਵਾ ਵੱਡਾ ਸਾਰਾ, ਹੱਟ ਬਣੀ ਹੋਈ ਹੈ ਇੱਥੇ, ਵਿੱਚ ਮੇਜ਼ ਲਾਏ ਹੋਏ ਆ, ਮਤਲਬ ਵਧੀਆ। ਉਹ ਨਿਸ਼ਾਨ ਖੰਡਾ ਬਣਿਆ ਹੋਇਆ ਬਾਬਾ ਜੀ ਦਾ। ਮੀਂਹ ਕਰਕੇ ਨਾ ਹਰਿਆਲੀ ਹੋਰ ਵੀ ਮਤਲਬ ਨਿੱਖਰ ਕੇ ਨਜ਼ਰ ਆ ਰਹੀ ਆ। ਮੀਂਹ ਦੇ ਦਿਨ ਚੱਲਦੇ ਪਏ ਨੇਗੇ। ਠੀਕ ਆ, ਮਤਲਬ ਵਧੀਆ ਲੱਗ ਰਿਹਾ ਵਾ। ਘਾਹ ਵੈਸੇ ਕਾਫੀ ਹੋਇਆ ਹੋਇਆ ਵੱਡਾ ਵੱਡਾ, ਹੋ ਸਕਦਾ ਕੋਈ ਜਾਨਵਰ ਜੁਨਵਰ ਹੀ ਨਾ ਹੋਵੇ, ਥੋੜ੍ਹਾ ਬਚ ਬਚਾ ਕੇ ਹੀ ਚੱਲੀਏ। ਉਹ ਹੈਲੀਕਾਪਟਰ ਵੀ ਇਹਦੇ ਉੱਪਰ ਦੀ ਲੰਘਦਾ ਪਿਆ ਵਾ। ਤੇ ਇੱਥੇ ਥੋੜ੍ਹਾ ਮਿਲਟਰੀ ਏਰੀਆ ਪੈ ਜਾਂਦਾ ਵਾ, ਗੁਰਦਾਸਪੁਰ ਦਾ ਏਰੀਆ। ਇੱਥੇ ਮਿਲਟਰੀ ਦੀ ਐਕਟੀਵਿਟੀ ਹੁੰਦੀ ਰਹਿੰਦੀ ਆ, ਫੌਜੀਆਂ ਦਾ ਹੀ ਹੈਲੀਕਾਪਟਰ ਆ, ਗੇੜਾ ਕੱਢਦਾ ਪਿਆ ਵਾ ਉੱਪਰ ਚਾਰ ਚੁਫੇਰੇ। ਇਸ ਸ਼ਹੀਦੀ ਯਾਦਗਾਰ ਦਾ ਨੀਂਹ ਪੱਥਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੁਆਰਾ 23 ਅਕਤੂਬਰ 2010 ਨੂੰ ਰੱਖਿਆ ਗਿਆ ਸੀ। ਇੱਥੇ ਇੱਕ ਫੁਹਾਰਾ ਜਿਹਾ ਲੱਗਿਆ ਹੋਇਆ, ਪਰ ਇਹਦੀ ਹਾਲਤ ਬਹੁਤ ਮਾੜੀ ਕੀਤੀ ਹੋਈ ਆ। ਕਿਸੇ ਟਾਈਮ ਇਹ ਚੱਲਦਾ ਹੋਣਾ ਵਾ, ਪਰ ਫਿਲਹਾਲ ਤਾਂ ਹੁਣ ਬੰਦ ਹੀ ਕੀਤਾ ਵਾ। ਵੈਸੇ ਵੀ ਸਾਰੇ ਦਰਵਾਜ਼ਿਆਂ 'ਤੇ ਤਾਲੇ ਲੱਗੇ ਹੋਏ ਆ, ਕੋਈ ਖੁੱਲ੍ਹਾ ਨਹੀਂ ਹੈਗਾ। ਜਾਂ ਲੋਕ ਆਉਂਦੇ ਜੁੰਦੇ ਨਹੀਂ ਹੋਣੇ ਇੱਧਰ, ਤਾਂ ਕਰਕੇ ਸ਼ਾਇਦ ਬੰਦ ਬੁੰਦ ਕਰਤਾ, ਜਾਂ ਇੱਧਰ ਸਾਫ਼ ਸਫਾਈ ਇੰਨੀ ਹੁਣ ਰਹੀ ਨਹੀਂ, ਤਾਂ ਕਰਕੇ ਸ਼ਾਇਦ ਇਹਨੂੰ ਬੰਦ ਕਰ ਦਿੱਤਾ। ਇੱਥੇ ਵੀ ਆ ਲਾਈਟਾਂ ਲੂਟਾਂ ਲੱਗੀਆਂ ਨੇ, ਇਹ ਵੀ ਕਿਸੇ ਟਾਈਮ ਚੱਲਦੀਆਂ ਹੋਣੀਆਂ ਸੀ।
ਇੱਥੇ ਆ ਮੂਰਤੀਆਂ ਬਣੀਆਂ ਹੋਈਆਂ, ਜਦੋਂ ਆਪਣੇ ਸਿੱਖਾਂ ਦੀ ਮੁਗਲਾਂ ਨਾਲ ਲੜਾਈਆਂ ਹੁੰਦੀਆਂ ਸੀਗੀਆਂ ਤਾਂ ਉਹਨਾਂ ਨੂੰ ਮੂਰਤੀ ਵਿੱਚ ਪੇਸ਼ ਕੀਤਾ ਗਿਆ। ਉੱਥੇ ਜਿਵੇਂ ਇੱਕ ਸਿੰਘਣੀ ਨੇ ਬੱਚਾ ਗੋਦ ਵਿੱਚ ਲਿਆ ਹੋਇਆ ਤੇ ਉਹ ਮੁਗਲਾਂ ਦਾ ਮੁਕਾਬਲਾ ਕਰ ਰਹੀ ਹੈ। ਆਹ ਦੇਖੇ ਕਿਸ ਮਟੀਰੀਅਲ ਦਾ ਵੈਸੇ ਬਣਿਆ ਹੋਇਆ। ਤਲਵਾਰ ਤਾਂ ਲੋਹੇ ਦੀ ਆ, ਮੂਰਤੀਆਂ ਬਰਾਸ ਦੀਆਂ ਬਣੀਆਂ ਹੋਈਆਂ ਨੇਗੀਆਂ। ਹਾਂ, ਬਰਾਸ ਦੀਆਂ ਹੀ ਬਣੀਆਂ ਨੇ। ਤਲਵਾਰ ਅਸਲੀ ਦਿੱਤੀ ਹੋਈ ਆ ਹੱਥ 'ਚ। ਜਹਾਜ਼ ਵਾਹਵਾ ਹੀ ਗੇੜੇ ਕੱਢੀ ਜਾਂਦਾ ਪਿਆ ਵਾ, ਤੀਜਾ ਚੌਥਾ ਗੇੜਾ ਹੋ ਗਿਆ। ਆਪਾਂ ਮੋਟਾ ਮੋਟਾ ਜਿਹਾ ਗੇੜਾ ਇੱਥੇ ਕੱਢ ਲਿਆ ਸੀਗਾ ਤੇ ਤੁਹਾਨੂੰ ਵੀ ਕਢਾਤਾ, ਦਿਖਾਤਾ। ਜ਼ਿਆਦਾ ਲੋਕ ਇੱਥੇ ਜਾਂਦੇ ਆਉਂਦੇ ਹੈ ਨਹੀਂ ਗੇ। ਹੁਣ ਆਪਾਂ ਗੁਰਦੁਆਰਾ ਸਾਹਿਬ ਵੱਲ ਚੱਲਦੇ ਹਾਂ, ਦਰਸ਼ਨ ਕਰਦੇ ਹਾਂ ਤੇ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਹਾਂ। ਜੁੜੇ ਰਹੋ ਆਪਣੇ ਨਾਲ, ਮਿਲਦੇ ਹਾਂ ਫਿਰ। ਮਾੜੀ ਜਿਹੀ ਰਿਕੁਐਸਟ ਕੀਤੀ ਸੀ ਉਹ ਗਾਰਡ ਬਾਈ ਨੂੰ ਤੇ ਉਹਨੇ ਆਪਾਂ ਨੂੰ ਇੱਕ ਗੈਲਰੀ ਦਾ ਗੇਟ ਖੋਲ੍ਹਤਾ ਤੇ ਕਹਿੰਦਾ ਤੁਸੀਂ ਅੰਦਰ ਜਾ ਕੇ ਦੇਖ ਸਕਦੇ ਹੋ। ਹੁਣ ਆਪਾਂ ਅੰਦਰ ਜਾ ਕੇ ਦੇਖਦੇ ਹਾਂ। ਇੱਥੇ ਗੈਲਰੀਆਂ ਵਿੱਚ ਵੀ ਇਤਿਹਾਸ ਬਾਰੇ ਲਿਖਿਆ ਹੋਇਆ ਸੀ, ਤੁਸੀਂ ਇਹਨੂੰ ਪੋਜ਼ ਕਰਕੇ ਪੜ੍ਹ ਸਕਦੇ ਹੋ। ਤੇ ਇੱਥੇ ਆ ਪੇਂਟਿੰਗਸ ਲੱਗੀਆਂ ਹੋਈਆਂ ਸੀ, ਜਦੋਂ ਸਿੰਘਾਂ ਦੇ ਮੁਕਾਬਲੇ ਹੁੰਦੇ ਸੀਗੇ ਅਫਗਾਨੀਆਂ ਦੇ ਨਾਲ, ਸਾਰਾ ਇੱਥੇ ਲਿਖਿਆ ਹੋਇਆ। ਇਹ ਬਿਆਸ ਨਦੀ ਦੇ ਕੰਢੇ 'ਤੇ ਆ। ਹਾਂ, ਬਿਆਸ ਨਦੀ ਦੇ।
ਆ ਜਦੋਂ ਸਿੰਘਾਂ ਦੇ ਸਿਰਾਂ ਦੇ ਮੁੱਲ ਪਾਏ ਜਾਂਦੇ ਸੀਗੇ ਮੁਗਲ। ਹਾਂ, ਇੱਕ ਇੱਥੇ ਲਾਇਬ੍ਰੇਰੀ ਵੀ ਹੈਗੀ ਆ। ਲਾਇਬ੍ਰੇਰੀ ਅੰਦਰ ਵੀ ਜਾ ਕੇ ਦੇਖਦੇ ਹਾਂ। ਵਧੀਆ ਮਤਲਬ ਬਣਿਆ ਹੋਇਆ, ਟੇਬਲ ਕੁਰਸੀਆਂ ਸਭ ਰੱਖੀਆਂ ਨੇ। ਇੱਥੇ ਵੀ ਪੇਂਟਿੰਗਸ ਵਗੈਰਾ ਅੰਦਰ ਲੱਗੀਆਂ ਹੋਈਆਂ। ਇੱਥੇ ਗ੍ਰੰਥ ਪਏ ਆ, ਹਿੰਦੀ ਦੇ ਵਿੱਚ ਲਿਖੇ ਹੋਏ ਨੇਗੇ, ਪੰਜਾਬੀ ਦੇ ਵਿੱਚ ਵੀ ਮਿਲ ਜਾਣਗੇ। ਹਿੰਦੀ ਭਾਸ਼ਾ 'ਚ ਵੀ ਮਿਲ ਜਾਣੇ ਆ, ਪੰਜਾਬੀ ਭਾਸ਼ਾ 'ਚ ਵੀ ਮਿਲ ਜਾਣਗੇ। ਸਿੱਖ ਇਤਿਹਾਸਕ ਕਿਤਾਬਾਂ ਨੇ ਸਾਰੀਆਂ, ਇਤਿਹਾਸ ਦੇ ਬਾਰੇ ਸਾਰਾ ਸੰਖੇਪ ਨਾਲ ਆਪਾਂ ਨੂੰ ਜਾਣਕਾਰੀ ਇਹਦੇ ਵਿੱਚੋਂ ਮਿਲ ਜਾਏਗੀ। ਆਹ ਭਗਤ ਪੂਰਨ ਜੀ, ਇਹਨਾਂ ਦੀ ਵੀ ਪੰਜਾਬੀ ਨੂੰ ਬਹੁਤ ਵੱਡੀ ਦੇਣ ਹੈ, ਪੰਜਾਬ ਨੂੰ। ਇਹਨਾਂ ਦੀਆਂ ਬਹੁਤ ਕਿਤਾਬਾਂ ਛਪੀਆਂ ਹੋਈਆਂ ਨੇ। ਆਹ ਮਾਸਟਰ ਤਾਰਾ ਸਿੰਘ ਜੀ, ਮੇਰੀ ਯਾਦ। ਮਹਾਨ ਕੋਸ਼ ਬਹੁਤ ਸਾਰੇ ਇੱਥੇ ਪਏ ਹੋਏ ਨੇ। ਆਹ ਮਹਾਰਾਜਾ ਦਲੀਪ ਸਿੰਘ, ਮਹਾਰਾਜਾ ਰਣਜੀਤ ਸਿੰਘ ਜੀ ਦੇ ਪੁੱਤਰ। ਆਹ ਸਰਦਾਰ ਜੱਸਾ ਸਿੰਘ ਆਹਲੂਵਾਲੀਆ। ਇਹ ਸਭ ਪ੍ਰਿੰਟ ਨਹੀਂ ਹੈਗੇ, ਇਹ ਪੇਂਟਿੰਗਸ ਕੀਤੀਆਂ ਹੋਈਆਂ ਨੇ ਐਕਰੈਲਿਕ ਪੇਂਟ ਦੀ। ਚਲੋ ਫਿਰ ਆਪਾਂ ਬਈ ਨਿਕਲਦੇ ਇੱਥੋਂ, ਗੇਟ ਲਾ ਦਈਏ। ਬਾਈ ਮੈਨੂੰ ਕਹਿ ਕੇ ਗਿਆ ਸੀ ਗੇਟ ਲਾ ਦਿਓ, ਕਹਿੰਦਾ ਜਦੋਂ ਤੁਸੀਂ ਆਉਂਗੇ। ਗੁਰਦੁਆਰਾ ਸਾਹਿਬ ਆਪਾਂ ਪਹੁੰਚ ਗਏ ਸੀ ਤੇ ਗੱਡੀ ਆਪਾਂ ਲਾਤੀ ਆ ਪਾਰਕਿੰਗ 'ਚ।
ਇਸੇ ਤਰ੍ਹਾਂ ਸ਼ਹੀਦ ਸਿੰਘ ਆਪਣੇ ਸਥਾਨ ਦੀ ਸੇਵਾ ਲੈਣ। ਜਿੰਨੀਆਂ ਸੰਗਤਾਂ ਆਈਆਂ, ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੇਟ ਤੋਂ ਪ੍ਰਸ਼ਾਦ ਲੈ ਕੇ ਗੁਰੂ ਕਾ ਲੰਗਰ ਛਕ ਕੇ ਬੇਰ ਸਾਹਿਬ ਦੇ ਦਰਸ਼ਨ ਜ਼ਰੂਰ ਕਰਕੇ ਜਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸ਼ਹੀਦਾਂ ਨੂੰ ਸਮਰਪਿਤ ਆ ਤੇ ਨਾਲ ਹੀ ਇੱਥੇ ਗੁਰੂ ਘਰ ਦਾ ਲੰਗਰ ਹਾਲ ਆ। ਇੱਥੇ ਆਪਾਂ ਲੰਗਰ ਪ੍ਰਸ਼ਾਦਾ ਛਕ ਲਿਆ ਸੀਗਾ। ਤੇ ਇੱਕ ਵਾਰ ਆਪਾਂ ਤੁਹਾਨੂੰ 360 ਡਿਗਰੀ ਦਾ ਵਿਊ ਦੇ ਦਈਏ ਗੁਰਦੁਆਰਾ ਸਾਹਿਬ ਦਾ। ਉਹ ਨਿਸ਼ਾਨ ਸਾਹਿਬ, ਉਹ ਗੁਰਦੁਆਰਾ ਸਾਹਿਬ ਦੀ ਇਮਾਰਤ। ਆਹ ਉਹੀ ਪਾਣੀ ਵਾਲੀ ਖਾਲ ਜੀ ਆ ਜਿੱਥੋਂ ਆਪਾਂ ਲੰਘ ਕੇ ਆ ਨਾਲ ਨਾਲ ਆਏ ਸੀਗੇ ਉਹ ਸੜਕ। ਇਹ ਤੇ ਪੁਲ ਜਿਹਾ ਬਣਿਆ ਹੋਇਆ ਪੁਰਾਣਾ। ਇੱਧਰੋਂ ਵੀ ਗੁਰਦੁਆਰਾ ਸਾਹਿਬ ਵਿੱਚ ਆਪਾਂ ਆ ਸਕਦੇ ਹਾਂ। ਗੇਟ ਤੋਂ ਜਿੱਥੇ ਆਪਾਂ ਸਵੇਰੇ ਐਂਟਰ ਹੋਏ ਸੀ, ਆ ਗਿਆ ਸਾਹਮਣੇ ਮੇਨ ਰੋਡ। ਹੁਣ ਇੱਥੋਂ ਆਪਾਂ ਜੇ ਲੈਫਟ ਹੁੰਨੇ ਆ ਤਾਂ ਗੁਰਦਾਸਪੁਰ ਵੱਲ ਚੱਲ ਜਾਂਗੇ, ਇਹ ਗੁਰਦਾਸਪੁਰ ਦਾ ਹੀ ਏਰੀਆ ਹੀ ਆ, ਪਰ ਮੇਨ ਜੇ ਆਪਾਂ ਰਾਈਟ ਹੁੰਨੇ ਆ ਤਾਂ ਮੁਕੇਰੀਆਂ ਵੱਲ ਚੱਲ ਜਾਂਗੇ, ਲੁਧਿਆਣੇ ਵੱਲ। ਆਪਾਂ ਲੈਫਟ ਹੁੰਨੇ ਆ। ਬਿਆਸ ਨਦੀ ਆ, ਵਿੱਚ ਹੀ ਖੇਤ ਕੀਤੇ ਹੋਏ ਆ। ਹੈ ਆਪਣੇ ਆ ਬਿਆਸ ਨਦੀ ਵਾਲਾ ਪੁਲ ਆ ਇਹ। ਪਾਣੀ ਦਾ ਬਾਈ ਕਾਫੀ ਆ। ਮੈਂ 6 ਕੁ ਮਹੀਨੇ ਪਹਿਲਾਂ ਆਇਆ ਸੀਗਾ ਇੱਧਰ, ਉਦੋਂ ਪਾਣੀ ਪੂਣੀ ਇੰਨਾ ਹੈ ਨਹੀਂ ਸੀਗਾ, ਹੁਣ ਤਾਂ ਪਾਣੀ ਉੱਪਰ ਤੱਕ ਚੜ੍ਹਿਆ ਹੋਇਆ। ਇੱਧਰ ਦੇਖੋ।
ਵਾਲਾ ਚੌਂਕ ਟੱਪ ਗਏ ਸੀ ਬਾਈ, ਆ ਹੁਣ ਆਪਾਂ ਮੇਨ ਹਾਈਵੇ ਤੇ ਆ ਗਏ ਆ, ਨੈਸ਼ਨਲ ਹਾਈਵੇ 44। ਇਹ ਸਿੱਧਾ ਜਲੰਧਰ, ਲੁਧਿਆਣਾ ਇੱਧਰ ਨੂੰ ਜਾਊਗਾ। ਇਹ ਫੇਰ ਲਾਡੋਵਾਲ ਟੋਲ ਤੇ, ਲਾਡੋਵਾਲ ਵਾਲਾ ਟੋਲ ਆ ਗਿਆ ਭਾਈ ਆਪਣਾ ਪੰਜਾਬ ਦਾ ਮਹਿੰਗਾ ਟੋਲ।